ਅਮਰਜੀਤ ਕੌਰ।
ਪਿੰਡ?
ਪਿੰਡ ਸਿੱਧਵਾਂ ਕਲਾਂ।
ਇਹ ਕੀ ਗੱਲ ਹੋਈ, ਘਰ ਜਿਹੜਾ ਤੁਹਾਡਾ ਸਾਰਾ ਡਿੱਗਦਾ ਉੱਤੇ?
ਘਰ ਡਿੱਗਦਾ ਜੀ, ਲਿਓੜ ਬਹੁਤ ਮੋਟੇ ਮੋਟੇ ਡਿੱਗਦੇ ਆ, ਕਿਸੇ ਟਾਈਮ ਡਿੱਗ ਵੀ ਸਕਦਾ। ਕੇਰਾਂ ਮੇਰੇ ਤੇ ਐਡਾ ਖਲੇਪਾ ਡਿੱਗਿਆ, ਇੱਧਰੋਂ ਮੇਰੀ ਹੱਡੀ ਕਰੈਕ ਹੋ ਗਈ।
ਕੋਈ ਕਮਾਉਣ ਵਾਲਾ ਹੈ ਨਹੀਂ ਤੁਹਾਡੇ?
ਹੈ ਨਹੀਂ ਗਾ ਜੀ, ਕਮਾਉਣ ਵਾਲਾ ਕੋਈ ਨਹੀਂ ਹੈਗਾ, ਉਹ ਵੀ ਬੱਜੋ ਰੱਤਾ ਵਾ। ਸਿਰਫ ਪੈਨਸ਼ਨ ਤੇ ਕੰਮ ਚੱਲਦਾ ਸਾਡਾ। ਕਿੰਨੀ ਕੁ ਪੈਨਸ਼ਨ ਆ? 1500 ਹੀ ਆ ਜੀ। ਪੇਟੀ ਵੀ ਬਾਹਰ ਹੀ ਪਈ ਆ।
ਤੇ ਛੱਤ ਤਾਂ ਸਾਰੀ ਚੋਂਦੀ ਹੈ ਜੀ ਇਹ, ਹੈਂ?
ਹਾਂਜੀ, ਛੱਤ ਸਾਰੀ ਚੋਂਦੀ ਆ।
ਸਾਰੇ ਅੰਦਰ ਫਿਰ ਤੁਸੀਂ ਕਿਵੇਂ ਪੈਂਦੇ ਆ?
ਬਸ ਇੱਕ ਮੰਜੇ ਤੇ ਪੈਂਦ ਸਰਾਣੇ ਕਾਦੀ ਜਾਕਾ ਪੈ ਜਾਈਦਾ।
ਉੱਤੇ ਪੈਂਦੀਆਂ ਕਣੀਆਂ ਹੈ?
ਹਾਂਜੀ।
ਇਹ ਚੋਂਦਾ ਸਾਰਾ ਹੀ ਆ?
ਹਾਂਜੀ, ਸਾਰਾ ਹੀ ਚੋਂਦਾ ਵਾ।
ਤੁਸੀਂ ਕੀ ਮਦਦ ਚਾਹੁੰਦੇ ਆ ਕਿਸੇ ਤੋਂ?
ਅਸੀਂ ਮਦਦ ਚਾਹੁੰਦੇ ਆ ਵੀ ਸਾਡਾ ਮਕਾਨ ਪੈ ਜਾਵੇ। ਇਹ ਕੋਈ ਪਤਾ ਨਹੀਂ ਕਿਹੜੇ ਟਾਈਮ ਡਿੱਗ ਪਵੇ, ਸਾਡੀ ਮੌਤ ਵੀ ਹੋ ਸਕਦੀ ਆ।
ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਆ?
ਅਸੀਂ ਐਨ ਵੀਰਾਂ ਨੂੰ ਕਹਿੰਦੇ ਆ ਵੀ ਸਾਡਾ ਮਕਾਨ ਪੈ ਜਾਵੇ, ਵੀ ਸਾਨੂੰ ਇਹੀ ਮਦਦ ਚਾਹੀਦੀ ਹੈ ਜੀ।
ਭਾਵੇਂ ਇੱਕੋ ਕਮਰੇ ਪੈ ਜੇ।
ਹਾਂਜੀ।
ਔਖਾ ਬਹੁਤ ਹੈ।
ਬਹੁਤ ਔਖਾ ਵਾ, ਪੇਟੀ ਵੀ ਬਾਹਰ ਪਈ ਆ ਮੇਰੀ ਤਾਂ।